ਦੇਖੋ ਨਾ ਵੀ ਪੂਰਾ ਪੰਜਾਬ ਅੱਜ ਬਹੁਤ ਦੁਖੀ ਆ। ਕਿਸਾਨ ਤਿੰਨ ਕਾਨੂੰਨਾਂ ਦੇ ਖਿਲਾਫ ਦਿੱਲੀ 'ਚ ਜੰਗ ਲੜ ਰਹੇ ਆ। ਸਾਡੇ ਸਾਰੇ ਪੰਜਾਬੀ ਆ ਜਿਹੜੇ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਕੋਈ ਦਿੱਲੀ ਬੈਠਿਆ, ਕੋਈ ਟਰਾਲੀਆਂ ਤੇ ਬੈਠਿਆ, ਕੋਈ ਧਰਨੇ ਤੇ ਬੈਠਿਆ, ਕੋਈ ਰੌਲਾ ਪਾ ਰਿਹਾ ਹੈਗਾ। ਸੋ ਜਿਹੜੇ ਕਾਂਗਰਸ ਦੇ ਲੀਡਰ ਆ, ਉਹ ਜਾਂ ਤਾਂ ਲੋਕਾਂ ਨੂੰ ਲੁੱਟਣ ਤੇ ਲੱਗੇ ਪਏ ਆ ਜਾਂ ਆ ਡੈਮੋਕ੍ਰੇਸੀ ਦਾ ਕਤਲ ਕਰਕੇ ਮਿਊਨਿਸਪਲ ਕੌਂਸਲਾਂ ਤੇ ਕਬਜ਼ਾ ਕਰਨਾ ਜਿਹੜਾ ਚਾਹ ਰਹੇ ਆ। ਉਹਦੀ ਮਿਸਾਲ ਮੈਂ ਤੁਹਾਨੂੰ ਅੱਜ ਦਵਾਂਗਾ। ਰਾਜਪੁਰੇ 'ਚ ਉਹੀ ਐਮਐਲਏ ਦੀ ਜਿਹੜੀ ਫੈਕਟਰੀ ਸੀਗੀ, ਦੀਪੇਸ਼ ਨਾਂ ਦਾ ਜਿਹੜਾ ਚਲਾਉਂਦਾ ਸੀਗਾ, ਉਹੀ ਬੰਦਾ ਪਰਸੋਂ ਦੁਬਾਰਾ ਫਿਰ ਫੈਕਟਰੀ ਚਲਾਉਂਦਾ 'ਚ ਫੜਿਆ ਗਿਆ। ਉਹੀ ਫੈਕਟਰੀ ਦੀ ਦਾਰੂ ਇੱਥੇ ਸਾਡਾ ਉਦਪਿੰਦਰ ਢਿੱਲੋਂ, ਜਿਹੜਾ ਮੈਂ ਫੇਸਬੁੱਕ ਤੇ ਲਾਈਵ ਹੋ ਕੇ ਦੱਸਿਆ ਸੀਗਾ, ਮੇਰੇ ਹਲਕੇ 'ਚ ਉਹ ਵੇਚਦੇ ਸੀਗੇ। ਜੀਰਕਪੁਰ ਕਮੇਟੀ ਦਾ ਚੁਹੱਤਰ ਕਰੋੜ ਟਰਾਂਸਫਰ ਕਰ ਲਿਆ, ਡਿਵੈਲਪਮੈਂਟ ਸਾਰੀ ਬੰਦ ਕਰਤੀ, ਟਿਊਬਵੈੱਲ ਬੰਦ ਕਰਤੇ। ਫਿਰ ਇਹਨਾਂ ਨੇ ਵਾਰਡਬੰਦੀ ਕਰੀ, ਵਾਰਡਬੰਦੀ ਤਿੰਨ ਤਿੰਨ ਕਿਲੋਮੀਟਰ ਸੜਕਾਂ ਟਪਾ। ਅੱਜ ਤੁਸੀਂ ਦੇਖੋ ਵੀ ਜਦੋਂ ਕੋਈ ਇਲੈਕਸ਼ਨ ਹੁੰਦੇ ਆ ਨਾ, ਵਾਰਡਬੰਦੀ ਤੋਂ ਬਾਅਦ ਵੋਟਰ ਸੂਚੀਆਂ ਦੀ ਪ੍ਰਕਾਸ਼ਨਾ ਹੁੰਦੀ ਹੈ। ਇੱਕ ਨੰਬਰ ਵਾਰਡ ਦੀ ਵੋਟਰ ਸੂਚੀ ਲੱਗਦੀ ਆ, ਦੋ ਦੀ, ਤਿੰਨ ਦੀ, ਜਿਹੜੀ ਆ ਵੋਟਰ ਲਿਸਟ ਦੀ ਆ, ਇਹਦਾ ਵੇਰਵਾ ਪਾ ਕੇ ਉਸ ਤੋਂ ਬਾਅਦ ਛਾਂਟੀ ਕਰਵਾਈ ਵੀ ਕਿਹੜੇ ਲੀਡਰ ਨੇ ਇਲੈਕਸ਼ਨ ਲੜਨੀ ਆ, ਕਿਹੜਾ ਕਾਂਗਰਸ ਦੇ ਵਿਰੋਧੀ ਪਾਰਟੀਆਂ ਦੇ ਵਰਕਰਾਂ, ਚਾਹੇ ਕਿਸੇ ਪਾਰਟੀ ਦੇ ਆ, ਚਾਹੇ ਆਪ ਦੇ ਆ, ਚਾਹੇ ਕਿਸੇ ਦੇ ਆ, ਵੀ ਕਿਸ ਤਰ੍ਹਾਂ ਉਹਨਾਂ ਦੀ ਅਕਾਲੀਆਂ ਦੀਆਂ ਵੋਟਾਂ ਜਿਹੜੀਆਂ ਉਹ ਕੱਟਣੀਆਂ। ਆਹ ਦੇਖੋ ਹੁਣ ਤੁਸੀਂ ਨਮੂਨਾ ਦੇਖੋ, ਵਾਰਡ ਨੰਬਰ ਦੋ, ਸੀਰੀਅਲ ਨੰਬਰ ਇੱਕ, ਪਚਵੰਜਾ ਨੰਬਰ ਬੂਥ, ਇਹਦੀਆਂ ਵੋਟਾਂ ਇੱਕ ਤੋਂ ਪੰਜ ਨੰਬਰ ਤੱਕ, ਅੱਗੇ ਪੰਜ ਵੋਟਾਂ ਕੱਟਤੀਆਂ। ਅੱਗੇ ਲਿਖਦੇ ਆ ਦਸ ਤੋਂ ਅਠੱਤੀ ਤੱਕ, ਫਿਰ ਦੋ ਵੋਟਾਂ ਚੱਕਦੀਆਂ ਚਾਲੀ ਤੋਂ ਇਕਤਾਲੀ ਤੱਕ, ਫਿਰ ਪੰਜ ਵੋਟਾਂ ਚੱਕਤੀਆਂ ਪੰਤਾਲੀ ਤੋਂ ਛਿਆਲੀ ਤੱਕ। ਯਾਨੀ ਅਫਸਰਾਂ ਨੂੰ ਇਹ ਵੀ ਸ਼ਰਮ ਨਹੀਂ ਆਈ ਵੀ ਆਪਾਂ ਪਬਲੀਕੇਸ਼ਨ ਕਰ ਰਹੇ ਹਾਂ, ਕਿਸ ਤਰ੍ਹਾਂ ਕਰ ਰਹੇ ਹਾਂ, ਸਿੱਧਾ ਕਹਿ ਰਹੇ ਹਾਂ ਵੀ ਤੂੰ ਮਰ ਗਿਆ, ਤੇਰੀ ਵੋਟ ਨਹੀਂ।
ਟੋਟਲ ਟੋਟਲ ਕਿੰਨੀ ਕੁ ਵੋਟ ਕੱਟੀ ਗਈ ਹੈ ਜੀ?
ਟੋਟਲ ਚੌਦਾਂ ਹਜ਼ਾਰ ਵੋਟ ਜੀਰਕਪੁਰ ਦੀ। ਇੰਦਰਪਾਲ ਸਾਡਾ ਐਮਸੀ ਆ ਪਹਿਲਾਂ, ਉਹਦੀ ਵੋਟ ਖਤਮ ਕਰਦੀ, ਪ੍ਰਵੀਨ ਐਮਸੀ ਦੀ ਕਰਤੀ, ਹਨੂਮੰਤ ਐਮਸੀ ਦੀ ਕਰਤੀ, ਅਜੈਬ ਐਮਸੀ ਦਾ ਸਾਰਾ ਟੱਬਰ ਹੀ ਜਿਹੜਾ ਉਹ ਚੱਕਤਾ, ਜਗਤਾਰ ਐਮਸੀ ਦਾ ਸਾਰਾ ਟੱਬਰ ਖਤਮ ਕਰ ਦਿਆ, ਜੈਪਾਲ ਦਾ। ਮੇਰੇ ਆਪਣੇ ਘਰ ਦੀਆਂ ਵੋਟਾਂ, ਸਾਰੇ ਪਰਿਵਾਰ ਦੀਆਂ ਢਾਈ ਸੌ ਵੋਟਾਂ ਲੋਹਗੜ੍ਹ ਦੀਆਂ, ਉਹ ਵਾਰਡ ਨੰਬਰ ਕਿੰਨਾ ਹੈਗਾ? ਅਠਾਰਾਂ ਨੰਬਰ, ਇੱਕੀ ਨੰਬਰ ਵਾਰਡ ਤੋਂ ਖਤਮ ਹੀ ਕਰਦੀਆਂ, ਅਠਾਰਾਂ 'ਚ ਪਾਤੀਆਂ।
ਅਠਾਰਾਂ ਚ ਪਾ ਦੀ ਇੱਕੀ ਹੈ ਜੀ।
ਇਹ ਸ਼ਰਮਾ ਜੀ, ਜਿਹੜੀਆਂ ਵੋਟਾਂ ਤੁਸੀਂ ਕੱਟੀਆਂ ਦੱਸੀਆਂ, ਇਹ ਪੁਰਾਣੀਆਂ ਵੋਟਾਂ ਨੇ ਜਾਂ ਜਿਹੜੀਆਂ ਨਵੀਆਂ ਕੁਝ ਬਣੀਆਂ ਸੀ, ਕੁਝ ਪਾਲਿਸੀ ਉਹਨਾਂ ਨੇ ਕੱਢੀ ਹੋਣੀ ਇਸ ਚੀਜ਼ ਨੂੰ ਕੱਟਣ ਵਾਸਤੇ
ਕੋਈ ਵੋਟਾਂ ਨਵੀਆਂ ਨਹੀਂ, ਇਹ ਤਾਂ ਜਿਹੜਾ ਬੇਸ ਇਹਨਾਂ ਨੇ ਬਣਾਇਆ, ਇਹਨਾਂ ਦਾ ਬੇਸ ਜਿਹੜਾ ਇਹ ਇੱਕ ਪਾਸੇ ਤੇ ਕਹਿ ਰਹੇ ਵੀ ਇੱਕ ਇੱਕ ਦੋ ਹਜ਼ਾਰ ਇੱਕ ਦੀ ਵੋਟਰ ਸੂਚੀ ਦਾ ਅਸੀਂ ਆਹ ਲਿਖਤਿਆ, ਅਕਾਲੀ ਦਲ ਨੂੰ ਪੈਂਦੀ ਹੈ ਸਾਰੀ, ਚੱਕ ਦਿਓ ਕਾ, ਵੋਟਾਂ ਹੀ ਨਾ ਪਾਣੇ ਦਾ ਅਧਿਕਾਰ ਦਿਓ, ਪਾਮ ਕੋਟਾ ਉਹਨੂੰ ਚੱਕੇ ਦਿਓ।
ਜਿਹੜੀਆਂ ਵੋਟਾਂ ਕੱਟੀਆਂ ਜਿਹੜੀਆਂ ਵੋਟਾਂ ਜਿਹੜੀਆਂ ਵੋਟਾਂ ਕੱਟੀਆਂ ਗਈਆਂ, ਤੁਸੀਂ ਉਹਨਾਂ ਅਗੇਂਸਟ ਹੁਣ ਕੀ ਕਾਰਵਾਈ ਕਰਨ ਜਾ ਰਹੇ ਹੋ?
ਦੇਖੋ, ਮੈਂ ਇਲੈਕਸ਼ਨ ਕਮਿਸ਼ਨ ਨਾਲ ਜਸਪਾਲ ਸਿੰਘ ਜੀ, ਮੈਂ ਕੱਲ੍ਹ ਫੋਨ ਤੇ ਉਹਨਾਂ ਨਾਲ ਗੱਲਬਾਤ ਕਰੀ ਤੇ ਮੈਂ ਡੀਸੀ ਸਾਹਿਬ ਨੂੰ ਆਹ ਚਿੱਠੀ ਲਿਖੀ ਸੀਗੀ ਕੱਲ੍ਹ, ਐਸਡੀਐਮ ਸਾਹਿਬ ਨੂੰ ਲਿਖੀ ਸੀਗੀ, ਸੀਐਮ ਸਾਹਿਬ ਨੂੰ ਮੈਂ ਕੱਲ੍ਹ ਪੰਜਾਬ ਸਰਕਾਰ ਨੂੰ ਆਹ ਟਵੀਟ ਕਰਿਆ ਤਾ ਕਿ ਜੇਕਰ ਡੇਰਾਬੱਸੀ ਹਲਕੇ ਦੇ ਲੋਕ ਤੁਹਾਡੀ ਨੀਤੀਆਂ ਨੂੰ ਪਸੰਦ ਨਹੀਂ ਕਰਦੇ ਤੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰ ਰਹੇ ਹਨ, ਤਾਂ ਇਸ ਦਾ ਮਤਲਬ ਤੁਸੀਂ ਉਹਨਾਂ ਦਾ ਜਮਹੂਰੀ ਹੱਕ ਹੀ ਖੋਹ ਲਵੋਗੇ। ਇਹ ਪਬਲਿਕ ਹੈ, ਸਭ ਜਾਣਦੀ ਹੈ। ਇਹ ਤਾਂ ਮੈਂ ਸੀਐਮ ਸਾਹਿਬ ਨੂੰ ਟਵੀਟ ਕਰਿਆ ਸੀਗਾ ਕੱਲ੍ਹ। ਇਸ ਤੋਂ ਇਲਾਵਾ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ ਮੈਂ ਟਵੀਟ ਕਰਿਆ, ਸੈਂਟਰਲ ਇਲੈਕਸ਼ਨ ਕਮਿਸ਼ਨ ਨੂੰ ਟਵੀਟ ਕਰਿਆ ਵੀ ਇਹ ਧੱਕਾ ਕਰ ਰਹੇ ਆ ਜਿਹੜੇ ਪੰਜਾਬੀਆਂ ਦੇ ਨੇ ਵੀ ਚੌਦਾਂ ਚੌਦਾਂ ਹਜ਼ਾਰ ਵੋਟ ਇੱਕ ਇੱਕ ਕੌਂਸਲ ਦੀ ਜਿਹੜੀ ਉਹ ਖਤਮ ਕਰ ਰਹੇ ਆ। ਇਸ ਤੋਂ ਬਾਵਜੂਦ ਅੱਜ ਮੈਂ ਵਕੀਲਾਂ ਦਾ ਇੱਕ ਪੈਨਲ, ਜਿਹੜਾ ਟੌਪ ਦੇ ਵਕੀਲਾਂ ਸਤਪਾਲ ਜੈਨ ਆ ਜਾਂ ਹੋਰ ਆ ਪਤਵਾਲੀ ਆ, ਉਹਨਾਂ ਦਾ ਪੈਨਲ ਕਰਕੇ ਮੈਂ ਹਾਈ ਕੋਰਟ 'ਚ ਜਾ ਰਿਹਾ ਹੈਗਾ। ਬਕਾਇਦਾ ਉਹ ਅਫਸਰ ਜਿਨ੍ਹਾਂ ਨੇ ਕਾਰਨਾਮੇ ਕਰੇ ਆ, ਜਿਨ੍ਹਾਂ ਨੇ ਪਬਲੀਕੇਸ਼ਨ ਕਰਨ 'ਚ ਵੀ ਸ਼ਰਮ ਮਹਿਸੂਸ ਨਹੀਂ ਕਰੀ, ਉਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਹੋਣਾ ਚਾਹੀਦਾ, ਚਾਹੇ ਉਹ ਸੁਪਰਡੈਂਟ ਆ, ਚਾਹੇ ਈਓ ਆ, ਚਾਹੇ ਬੀ।